ਸਤਿ ਸ਼੍ਰੀ ਅਕਾਲ, ਮੈਂ ਹਾਂ ਬਲਵਿੰਦਰ ਸਿੰਘ, ਹਾਜ਼ਰ ਹਾਂ ਪੰਜਾਬ ਨਿਊਜ਼ ਬੁਲੇਟਿਨ ਲੈ ਕੇ। ਇੱਕ ਨਜ਼ਰ ਮਾਰਦੇ ਹਾਂ ਖਬਰਾਂ ਦੀਆਂ ਸੁਰਖੀਆਂ ਤੇ। ਗੁਜਰਾਤ ਦੇ ਅਹਿਮਦਾਬਾਦ 'ਚ ਭਿਆਨਕ ਜਹਾਜ਼ ਹਾਦਸਾ, ਕਈ ਲੋਕਾਂ ਦੀ ਗਈ ਜਾਨ। ਭਾਜਪਾ ਆਗੂ ਵਿਜੇ ਰੂਪਾਨੀ ਦਾ ਦੇਹਾਂਤ, ਅਮਿਤ ਸ਼ਾਹ ਸਣੇ ਕਈ ਆਗੂਆਂ ਵੱਲੋਂ ਦੁੱਖ ਦਾ ਪ੍ਰਗਟਾਵਾ। ਭਾਜਪਾ ਗਿਣਾ ਰਹੀ ਹੈ ਗਿਆਰਾਂ ਸਾਲਾਂ ਦੀਆਂ ਪ੍ਰਾਪਤੀਆਂ, ਕੇਂਦਰੀ ਮੰਤਰੀ ਹਰਦੀਪ ਪੁਰੀ ਨੇ ਕੀਤੀ ਪ੍ਰੈਸ ਕਾਨਫਰੰਸ, ਸੂਬਾ ਸਰਕਾਰ ਤੇ ਸਾਧੇ ਨਿਸ਼ਾਨੇ। ਲੁਧਿਆਣਾ 'ਚ ਭਖਿਆ ਚੋਣ ਅਖਾੜਾ, ਸਿਆਸੀ ਬਿਆਨਬਾਜ਼ੀ ਤੇ ਭਖੀ ਸਿਆਸਤ, ਸਾਬਕਾ ਮੁੱਖ ਮੰਤਰੀ ਚੰਨੀ ਨੇ ਘੇਰੀ ਸਰਕਾਰ। ਹੁਣ ਖਬਰਾਂ ਵਿਸਥਾਰ ਦੇ ਨਾਲ। ਗੁਜਰਾਤ ਦੇ ਅਹਿਮਦਾਬਾਦ 'ਚ ਹੋਏ ਜਹਾਜ਼ ਹਾਦਸੇ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਹੈ। ਇਸ ਹਾਦਸੇ 'ਚ ਦੋ ਸੌ ਤੋਂ ਵੱਧ ਲੋਕਾਂ ਦੀ ਜਾਨ ਚਲੀ ਗਈ। ਇਸ ਜਹਾਜ਼ ਹਾਦਸੇ 'ਚ ਭਾਜਪਾ ਆਗੂ ਤੇ ਪੰਜਾਬ ਮਾਮਲਿਆਂ ਦੇ ਇੰਚਾਰਜ ਵਿਜੇ ਰੂਪਾਨੀ ਮੌਜੂਦ ਸਨ, ਉਹ ਵੀ ਇਸ ਦੁਨੀਆ 'ਚ ਨਹੀਂ ਰਹੇ। ਹਾਦਸੇ ਦਾ ਸ਼ਿਕਾਰ ਹੋਏ Air India ਦੇ ਜਹਾਜ਼ 'ਚ ਕਰੂ ਮੈਂਬਰ ਸਣੇ ਦੋ ਸੌ ਬਿਆਲੀ ਲੋਕ ਸਵਾਰ ਸਨ। ਜਹਾਜ਼ ਅਹਿਮਦਾਬਾਦ ਤੋਂ ਲੰਡਨ ਜਾ ਰਿਹਾ ਸੀ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਇਸ ਹਾਦਸੇ 'ਚ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ।
ਗੁਜਰਾਤ ਦੇ ਅਹਿਮਦਾਬਾਦ 'ਚ ਹੋਏ ਜਹਾਜ਼ ਹਾਦਸੇ ਨੇ ਸਭ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਦੇਸ਼ ਭਰ ਦੇ ਵਿੱਚ ਸੋਗ ਦਾ ਮਾਹੌਲ ਹੈ। ਇਸ ਜਹਾਜ਼ ਦੇ ਵਿੱਚ ਦੋ ਪਾਇਲਟਾਂ, ਦਸ ਕਰੂ ਮੈਂਬਰਾਂ ਸਣੇ ਦੋ ਸੌ ਬਿਆਲੀ ਲੋਕ ਸਵਾਰ ਸਨ। ਫਿਲਹਾਲ ਇਸ ਜਹਾਜ਼ ਹਾਦਸੇ ਦੇ ਦੌਰਾਨ ਹੋਈਆਂ ਮੌਤਾਂ ਦਾ ਕੋਈ ਅਧਿਕਾਰਤ ਅੰਕੜਾ ਜਾਰੀ ਨਹੀਂ ਕੀਤਾ ਗਿਆ, ਪਰ ਫਿਰ ਵੀ ਦੋ ਸੌ ਤੋਂ ਵੱਧ ਕੀਮਤੀ ਜਾਨਾਂ ਇਸ ਹਾਦਸੇ ਦੇ ਵਿੱਚ ਚਲੀਆਂ ਗਈਆਂ ਨੇ। ਸਿਰਫ ਇੱਕ ਯਾਤਰੀ ਹੀ ਸੁਰੱਖਿਅਤ ਬਚਿਆ ਦੱਸਿਆ ਜਾ ਰਿਹਾ ਹੈ। ਇਸ ਹਾਦਸੇ ਨੂੰ ਲੈ ਕੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ।
Air India की फ्लाइट संख्या ए आई एक सौ इकहत्तर दुर्घटनाग्रस्त हुई और कई पैसेंजर इसके अंदर हताहत होने की संभावनाएं हैं। इस घटना से पूरा देश क्षुब्ध है और पूरा देश एक साथ पूर्ण संवेदनाओं के साथ ये जो दुर्भाग्यपूर्ण हादसे में हादसे में पैसेंजर हताहत हुए हैं, इनके परिजनों के साथ खड़ा है। सबसे पहले मैं भारत सरकार, गुजरात सरकार, भारत सरकार के प्रधानमंत्री जी और गुजरात सरकार की ओर से भी जो लोग हताहत हुए हैं, इनके परिजनों के प्रति गहरी संवेदना व्यक्त करता हूं।
दस ही मिनटों में हादसे के भारत सरकार के पास सूचना पहुंची। तुरंत ही मैंने मुख्यमंत्री जी, यहाँ के गृह मंत्री, होम डिपार्टमेंट के control room, civil aviation department, civil aviation मंत्री, सभी से संपर्क किया। प्रधानमंत्री जी का भी तुरंत ही फोन आ गया और भारत सरकार और गुजरात सरकार के सभी डिपार्टमेंट एक साथ होकर राहत और बचाव कार्य में लगे।
ਜ਼ਿਕਰਯੋਗ ਹੈ ਕਿ ਹਾਦਸਾ ਇੰਨਾ ਭਿਆਨਕ ਸੀ ਕਿ ਪੂਰੇ ਦੇਸ਼ ਦੇ ਵਿੱਚ ਹੜਕੰਪ ਮਚ ਗਿਆ। ਇਸ ਜਹਾਜ਼ ਨੇ ਅਹਿਮਦਾਬਾਦ ਤੋਂ ਲੰਡਨ ਵਾਸਤੇ ਉਡਾਣ ਭਰੀ ਸੀ, ਪਰ ਕੁਝ ਹੀ ਮਿੰਟਾਂ ਦੇ ਵਿੱਚ ਇਹ ਕ੍ਰੈਸ਼ ਹੋ ਗਿਆ। ਇਸ ਜਹਾਜ਼ ਨੂੰ ਕੈਪਟਨ ਸੁਮਿਤ ਸੱਭਰਵਾਲ ਚਲਾ ਰਹੇ ਸਨ। ਹਾਲਾਂਕਿ ਪੀੜਤਾਂ ਵਾਸਤੇ ਟਾਟਾ ਵੱਲੋਂ ਮੁਆਵਜ਼ੇ ਦਾ ਐਲਾਨ ਵੀ ਕੀਤਾ ਗਿਆ ਹੈ, ਪਰ ਫਿਰ ਵੀ ਇਸ ਹਾਦਸੇ ਦੇ ਵਿੱਚ ਕਈ ਘਰਾਂ ਦੇ ਚਿਰਾਗ ਬੁਝ ਗਏ ਨੇ ਤੇ ਕਈ ਆਪਣਿਆਂ ਨੂੰ ਗਵਾ ਚੁੱਕੇ ਨੇ।
ਬੀਤੇ ਦਿਨੀ ਗੁਜਰਾਤ 'ਚ ਹੋਏ ਭਿਆਨਕ ਜਹਾਜ਼ ਹਾਦਸੇ ਨੇ ਕਈ ਕੀਮਤੀ ਜਾਨਾਂ ਲੈ ਲਈਆਂ ਨੇ। ਇਸ ਹਾਦਸੇ 'ਚ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ vjay ਰੂਪਾਨੀ ਵੀ ਮੌਜੂਦ ਸਨ। ਲੁਧਿਆਣਾ 'ਚ ਭਾਜਪਾ ਆਗੂਆਂ ਵੱਲੋਂ vjay ਰੂਪਾਨੀ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ ਹੈ।
ਅਹਿਮਦਾਬਾਦ 'ਚ ਹੋਏ ਜਹਾਜ਼ ਹਾਦਸੇ ਦੇ ਵਿੱਚ ਸਾਬਕਾ ਮੁੱਖ ਮੰਤਰੀ vjay ਰੂਪਾਨੀ ਦਾ ਵੀ ਦੇਹਾਂਤ ਹੋ ਗਿਆ। vjay ਰੂਪਾਨੀ ਭਾਜਪਾ ਦੇ ਆਗੂ ਸਨ ਤੇ ਪੰਜਾਬ ਮਾਮਲਿਆਂ ਦੇ ਇੰਚਾਰਜ ਸਨ। ਉਹ ਲੁਧਿਆਣਾ ਪੱਛਮੀ ਚੋਣ ਨੂੰ ਲੈ ਕੇ ਵੀ ਕਾਫੀ ਸਰਗਰਮ ਸਨ। vjay ਰੂਪਾਨੀ ਲੰਡਨ ਜਾ ਰਹੇ ਸਨ, ਪਰ ਬਦਕਿਸਮਤੀ ਦੇ ਨਾਲ ਇਹ ਜਹਾਜ਼ ਕ੍ਰੈਸ਼ ਹੋ ਗਿਆ। ਲੁਧਿਆਣਾ ਵਿਖੇ ਭਾਜਪਾ ਦੇ ਆਗੂਆਂ ਵੱਲੋਂ vjay ਰੂਪਾਨੀ ਨੂੰ ਸ਼ਰਧਾਂਜਲੀ ਦਿੱਤੀ ਗਈ। ਇਸ ਮੌਕੇ ਤੇ ਭਾਜਪਾ ਦੇ ਆਗੂ ਅਸ਼ਵਨੀ ਸ਼ਰਮਾ, ਅਨਿਲ ਸਰੀਨ ਤੇ ਮਨੋਰੰਜਨ ਕਾਲੀਆ ਮੌਜੂਦ ਰਹੇ।
ਅੱਜ ਅਹਿਮਦਾਬਾਦ ਤੋਂ ਇੰਗਲੈਂਡ ਜਾਣ ਵਾਲੀ ਫਲਾਈਟ ਦਾ ਜਿਸ ਪ੍ਰਕਾਰ ਦੁਰ ਦੁਰਘਟਨਾਗ੍ਰਸਤ ਹੋਈ ਹੈ, ਉਹਦੇ ਅੰਦਰ ਜਿਨ੍ਹਾਂ ਪਰਿਵਾਰਾਂ ਨੇ ਆਪਣੇ ਜੀਅ ਗਵਾਏ ਨੇ, ਉਹਨਾਂ ਸਭ ਪਰਿਵਾਰਾਂ ਦੇ ਪ੍ਰਤੀ ਸੰਵੇਦਨਾ ਹੈ ਔਰ ਉਹਨਾਂ ਨੂੰ ਸ਼ਰਧਾਂਜਲੀ ਹੈ। ਬੀਜੇਪੀ ਲਈ ਇੱਕ ਵਿਅਕਤੀਗਤ ਘਾਟਾ ਵੀ ਇਹਦੇ ਅੰਦਰ ਹੋਇਆ ਹੈ।
ਕਿ ਗੁਜਰਾਤ ਦੇ ਪੂਰਵ ਮੁੱਖ ਮੰਤਰੀ ਔਰ ਪੰਜਾਬ ਦੇ ਪ੍ਰਭਾਰੀ, ਸਾਡੇ ਸਭ ਦੇ ਦਿਲਾਂ ਤੇ ਰਾਜ ਕਰਨ ਵਾਲੇ vjay ਭਾਈ ਰੂਪਾਨੀ ਜੀ ਸਾਨੂੰ ਵਿਛੋੜਾ ਦੇ ਗਏ ਇੱਕ ਵਿਮਾਨ ਹਾਦਸੇ ਦੇ ਵਿੱਚ। ਇੱਕ ਬਿਹਤਰੀਨ ਇਨਸਾਨ ਸਨ, ਇੱਕ ਬਿਹਤਰੀਨ ਕਾਰਜਕਰਤਾ ਸਨ ਔਰ ਇੱਕ ਬਿਹਤਰੀਨ ਸੰਗਠਨਕਰਤਾ ਸੀ। ਕਿਸ ਤਰੀਕੇ ਦੇ ਨਾਲ ਛੋਟੇ ਤੋਂ ਛੋਟੇ ਕਾਰਜਕਰਤਾ ਨਾਲ ਗੱਲਬਾਤ ਕਰਨੀ ਹੈ, ਉਹਨੂੰ ਮੋਟੀਵੇਟ ਕਰਨਾ ਹੈ, ਉਹ 'ਚ ਜਾਨ ਫੂਕਣੀ ਹੈ, ਇਹ ਸਾਨੂੰ ਰੂਪਾਨੀ ਜੀ ਕੋਲ ਸਿੱਖਣ ਨੂੰ ਬਹੁਤ ਕੁਝ ਮਿਲਿਆ। ਔਰ ਸਭ ਤੋਂ ਵੱਡੀ ਦੁੱਖ ਦੀ ਗੱਲ ਇਹ ਹੈ ਕਿ ਉਹਨਾਂ ਨੇ ਪਹਿਲਾਂ ਇੱਕ ਤਰੀਕ ਨੂੰ ਜਾਣਾ ਸੀਗਾ ਆਪਣੀ ਫੈਮਿਲੀ ਦੇ ਨਾਲ, ਇਲੈਕਸ਼ਨ ਅਨਾਉਂਸ ਹੋ ਗਏ, ਉਹਨੇ ਆਪਣੀ ਫੈਮਿਲੀ ਨੂੰ ਭੇਜ ਦਿੱਤਾ ਤੇ ਮੈਂ ਜਿਹੜਾ ਹੈਗਾ ਵਾ ਦਸ ਦਿਨ ਇਲੈਕਸ਼ਨ ਦੇ ਕੱਢ ਕੇ ਤੇ ਫੇਰ ਤੁਹਾਡੇ ਮਗਰ ਆਵਾਂਗਾ, ਔਰ ਇਹ ਭਾਣਾ ਵਾਪਰ ਗਿਆ। ਮਨ ਨੂੰ ਬੜੀ ਅਸੀਂ ਇੱਕ ਬਹੁਤ ਹੀ ਵਧੀਆ ਇਨਸਾਨ ਗਵਾਤਾ ਔਰ ਨਿੱਜੀ ਤੌਰ ਦੇ ਉੱਤੇ ਵੀ ਮੈਂ ਸਮਝਦਾ ਹੈਗਾ ਕਿ ਮੈਨੂੰ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਉਹਨਾਂ ਦਾ ਬਹੁਤ ਪਿਆਰ ਮਿਲਦਾ ਸੀਗਾ, ਉਹਨਾਂ ਕੋਲ ਬਹੁਤ ਕੁਝ ਸਿੱਖਣ ਨੂੰ ਮਿਲਦਾ ਸੀ ਕੰਮ ਕਰਦੇ ਹੋਏ।
ਜ਼ਿਕਰਯੋਗ ਹੈ ਕਿ ਗੁਜਰਾਤ ਦੇ ਅਹਿਮਦਾਬਾਦ ਦੇ ਵਿੱਚ ਲੰਡਨ ਵਾਸਤੇ ਉਡਾਨ ਭਰ ਰਿਹਾ Air India ਦਾ ਜਹਾਜ਼ ਕ੍ਰੈਸ਼ ਹੋ ਗਿਆ ਸੀ। ਇਸ ਜਹਾਜ਼ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਯਾਤਰੀ ਮੌਜੂਦ ਸਨ ਤੇ ਇਹਨਾਂ ਯਾਤਰੀਆਂ ਦੇ ਵਿੱਚ ਹੀ vjay Rupani ਵੀ ਯਾਤਰਾ ਕਰ ਰਹੇ ਸਨ। ਜਹਾਜ਼ ਉਡਾਨ ਭਰਨ ਤੋਂ ਕੁਝ ਮਿੰਟਾਂ ਦੇ ਬਾਅਦ ਹੀ ਕ੍ਰੈਸ਼ ਹੋਇਆ। ਇਹ ਜਹਾਜ਼ ਇੱਕ ਇਮਾਰਤ ਦੇ ਉੱਤੇ ਵੀ ਡਿੱਗਿਆ ਹੈ, ਜਿਸ ਇਮਾਰਤ ਦੇ ਹੇਠਾਂ ਵੀ ਕਾਫੀ ਨੁਕਸਾਨ ਹੋਇਆ ਹੈ। ਜਾਣਕਾਰੀ ਮੁਤਾਬਕ ਇਸ ਜਹਾਜ਼ ਹਾਦਸੇ ਦੇ ਵਿੱਚ ਹੁਣ ਤੱਕ ਦੋ ਸੌ ਤੋਂ ਵੱਧ ਲੋਕਾਂ ਦੀ ਜਾਨ ਜਾ ਚੁੱਕੀ ਹੈ।
ਕੇਂਦਰੀ ਮੰਤਰੀ ਹਰਦੀਪ ਪੁਰੀ ਵੱਲੋਂ ਮੋਦੀ ਸਰਕਾਰ ਦੇ ਗਿਆਰਾਂ ਸਾਲ ਪੂਰੇ ਹੋਣ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਤੋਂ ਪਹਿਲਾਂ ਉਹਨਾਂ ਵੱਲੋਂ ਇੱਕ ਵੀਡੀਓ ਵੀ ਵਿਖਾਈ ਗਈ, ਜਿਸ ਵਿੱਚ ਪਿਛਲੇ ਸਾਲਾਂ ਦੌਰਾਨ ਕੰਮ ਕਰਵਾਏ ਗਏ ਅਤੇ ਉਹਨਾਂ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ। ਇਸ ਦੌਰਾਨ ਉਹਨਾਂ ਕਿਹਾ ਕਿ ਅੱਜ ਸਾਡਾ ਦੇਸ਼ ਪੰਜਵੇਂ ਨੰਬਰ ਤੇ ਵਿਸ਼ਵ ਦੀ ਅਰਥ ਵਿਵਸਥਾ ਤੇ ਪਹੁੰਚ ਚੁੱਕਿਆ ਹੈ। ਜਾਪਾਨ ਨੂੰ ਪਿੱਛੇ ਛੱਡ ਦਿੱਤਾ ਗਿਆ ਅਤੇ ਜਰਮਨ ਨੂੰ ਵੀ ਪਿੱਛੇ ਛੱਡ ਦਿੱਤਾ ਜਾਵੇਗਾ।
ਮੈਨੂੰ ਸਿਰਫ ਦੁੱਖ ਇਹ ਹੁੰਦਾ ਕਿ ਜਿਹੜਾ ਦੇਸ਼ ਬਾਰੇ ਜਿਹੜੀ ਪ੍ਰੋਗਰੈਸ ਹੋ ਰਹੀ ਹੈ, ਪੰਜਾਬ ਪਤਾ ਨਹੀਂ ਕਿਉਂ ਉਹਦੇ ਨਾਲੋਂ ਡੀਲਿੰਕ ਹੋ ਗਿਆ। ਹੁਣ ਇਹਦਾ ਪੂਰਾ ਕ੍ਰੈਡਿਟ ਆਮ ਆਦਮੀ ਸਰਕਾਰ ਨੂੰ ਜਾਏ, ਜਿਨ੍ਹਾਂ ਦੀ ਅਠੱਤੀ ਮਹੀਨੇ ਪਹਿਲੀ ਸਰਕਾਰ ਹੈ, ਜਾਂ ਉਸ ਤੋਂ ਪਹਿਲੇ ਕਾਂਗਰਸ ਸਰਕਾਰ ਦੀ। ਪਰ ਅਸੀਂ ਵੀ ਵੀ ਆਰ ਅਸੀਂ we are not without blame. ਅਸੀਂ ਵੀ ਇੱਕ ਸਰਕਾਰ ਵਿੱਚ ਰਹੇ ਹਾਂ, ਜੂਨੀਅਰ ਪਾਰਟਨਰ, ਗਠਬੰਧਨ ਸੀਗਾ ਸਾਡਾ। ਉਸ ਵਕਤ ਵੀ ਕਾਫੀ ਗਲਤੀਆਂ ਹੋਈਆਂ ਨੇ, ਪਰ ਹੁਣ ਪਿਛਲੇ ਅਠੱਤੀ ਮਹੀਨੇ ਕੀ ਹੋਇਆ? ਜਦੋਂ ਮਾਨ ਸਾਹਿਬ ਨਵੇਂ ਨਵੇਂ ਇਲੈਕਟ ਹੋ ਕੇ ਆਏ, ਉਹਨਾਂ ਨੇ ਕਿਹਾ, "ਮੈਂ ਪੰਜਾਬ को ਨਸ਼ਾ ਮੁਕਤ ਕਰ ਦੂੰਗਾ।" ਹੁਣ ਤੁਸੀਂ ਜੱਜ ਕਰੋ। ਮੇਰਾ ਤਾਂ ਮੇਰਾ ਤਾਂ ਮੰਨਣਾ ਇਹ ਹੈ ਕਿ ਪਹਿਲੇ ਅਗਰ ਨਸ਼ੇ ਦਾ ਧੰਦਾ ਜਿਹੜਾ ਹੈਗਾ ਹੋਲਸੇਲ ਬਿਜ਼ਨਸ ਸੀ, ਹੁਣ ਰਿਟੇਲ ਬਿਜ਼ਨਸ ਬਣ ਗਈ ਹੈ। ਸੁਧਾਰ ਨਹੀਂ ਹੋਇਆ, ਮਾਮਲਾ ਵਿਗੜਿਆ, ਲਾਅ ਐਂਡ ਆਰਡਰ ਸਿਚੁਏਸ਼ਨ ਠੀਕ ਨਹੀਂ ਹੈ। ਤਾਂ ਮੈਂ ਸਮਝਦਾ ਕਿ ਆਉਣੇ ਵਾਲੇ ਸਮੇਂ 'ਚ, ਅੱਜ ਤੋਂ ਲੈ ਕੇ ਦੋ ਹਜ਼ਾਰ ਸਤਾਈ ਤੱਕ, ਇਹ ਬਹੁਤ ਜ਼ਰੂਰੀ ਹੈ ਕਿ ਜਿਹੜਾ ਦੇਸ਼ ਭਰ ਵਿੱਚ ਕੰਮ ਹੋ ਰਿਹਾ ਤੇ ਜਿਹੜੀ ਗਿਆਰਾਂ ਸਾਲ ਦੀ ਅਸੀਂ ਰਿਪੋਰਟ ਕਾਰਡ ਦੇ ਰਹੇ ਹਾਂ, ਇਹਦੀ ਰਿਅਲਾਈਜੇਸ਼ਨ ਪੰਜਾਬ ਵਿੱਚ ਵੀ ਆਏ। ਤੇ ਮੈਂ ਸਮਝ ਮੇਰਾ ਮੰਨਣਾ ਹੈਗਾ ਇਹਦੇ ਤੁਹਾਡਾ ਬੜਾ ਵੱਡਾ ਰੋਲ ਹੈ, ਕਿਉਂਕਿ ਆਮ ਜਨਤਾ ਦੇ ਸਾਹਮਣੇ ਜਿਹੜੀ ਗੱਲ ਪਹੁੰਚਾਣੀ ਹੈ, ਇਹ ਪੋਲੀਟੀਕਲ ਐਫੀਲੀਏਸ਼ਨ ਦੀ ਗੱਲ ਨਹੀਂ ਹੈ। ਪੂਰਾ ਤੁਸੀਂ ਦੇਖੋ ਪੰਜਾਬ ਦੀ ਇਕਨੋਮਿਕ ਸਿਚੁਏਸ਼ਨ, ਜਿਹੜੀ ਵੀ ਪਾਰਟੀ ਹੋਏਗੀ, ਅਗਰ ਇੱਥੇ ਸਿਚੁਏਸ਼ਨ ਵਿਗੜਦੀ ਹੈ ਤੇ ਉਹਦੇ ਕਨਸੀਕੁਐਂਸਸ ਬੜੇ ਸੀਰੀਅਸ ਹੈਗੇ। ਤਾਂ ਮੈਂ I think this is an opportunity. ਆਉਣ ਵਾਲੇ ਸਮੇਂ 'ਚ ਇੱਥੇ ਉੱਨੀ ਤਰੀਕ ਨੂੰ ਚੁਣਾਵ ਵੀ ਹੈਗਾ, ਦੋ ਹਜ਼ਾਰ ਸਤਾਈ ਦੀ ਵੀ ਤਿਆਰੀ ਕਰਨੀ ਹੈ, ਬਟ ਗਿਆਰਾਂ ਸਾਲ ਦਾ ਜਿਹੜਾ ਰਿਕਾਰਡ ਹੈਗਾ ਸਾਡਾ, you can look at any section, ਮੈਂ ਤਾਂ ਤੁਹਾਨੂੰ ਮੇਰੇ ਮੰਤਰਾਲੇ ਨਾਲ ਜੁੜੀਆਂ ਕੁਝ ਸਕੀਮਸ ਹੈਗੀਆਂ, ਉਹਦੇ ਬਾਰੇ ਦੱਸਿਆ। ਮੈਂ ਤੁਹਾਨੂੰ ਇੱਕ ਦੋ ਹੋਰ ਉਦਾਹਰਨ ਦੇਣਾ। ਸੱਤ ਸਾਲ ਮੈਂ ਅਰਬਨ ਅਫੇਅਰਸ ਮਿਨਿਸਟਰ ਸੀਗਾ ਤੇ ਦਿੱਲੀ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਸੀ ਤੇ ਕੇਜਰੀਵਾਲ ਜੀ ਮੇਰੇ ਕੋਲ ਫ੍ਰੀਕੁਐਂਟਲੀ ਆਉਂਦੇ ਸੀਗੇ, ਬੜੀ ਮਿੱਠੀਆਂ ਗੱਲਾਂ ਕਰਦੇ ਨੇ। "ਹਾਂਜੀ ਹਰਦੀਪ ਜੀ, बताइए क्या करना है?" मैं कहा, जी आपको तो कुछ नहीं करना, वो जो जो योजनाएं हैं, जैसे आयुष्मान भारत है, उसी को लागू कर दीजिए।
ਲੁਧਿਆਣਾ ਹਲਕਾ ਪੱਛਮੀ ਜਿਮਨੀ ਚੋਣਾਂ ਵਿੱਚ ਚੋਣ ਅਖਾੜਾ ਭਖਿਆ ਹੋਇਆ ਹੈ ਤੇ ਸਾਰੀਆਂ ਹੀ ਪਾਰਟੀਆਂ ਇੱਕ ਦੂਜੇ ਉੱਪਰ ਦੋਸ਼ ਲਗਾ ਰਹੀਆਂ ਨੇ। ਇਸ ਤਹਿਤ ਲੁਧਿਆਣਾ ਪਹੁੰਚੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਆਪ ਸਰਕਾਰ ਨੂੰ ਜੰਮ ਕੇ ਘੇਰਿਆ ਤੇ ਪੰਜਾਬ ਵਿੱਚ ਸਾਢੇ ਤਿੰਨ ਸਾਲਾਂ ਵਿੱਚ ਦਲਿਤ ਮੁੱਖ ਮੰਤਰੀ ਨਾ ਬਣਾਉਣ ਨੂੰ ਲੈ ਕੇ ਵੀ ਸਵਾਲ ਖੜੇ ਕੀਤੇ। ਇਸ ਤੋਂ ਇਲਾਵਾ ਉਹਨਾਂ ਨੇ ਦਲਿਤ ਭਾਈਚਾਰੇ ਨੂੰ ਦਿੱਤੀਆਂ ਜਾਣ ਵਾਲੀਆਂ ਗਰੰਟੀਆਂ ਤੇ ਪੈਸੇ ਰਿਲੀਜ਼ ਨਾ ਹੋਣ ਤੇ ਵੀ ਮੌਜੂਦਾ ਸਰਕਾਰ ਨੂੰ ਜੰਮ ਕੇ ਘੇਰਿਆ।
ਉਹਨਾਂ ਦਾ ਵਾਅਦਾ ਯਾਦ ਕਰਾ ਯਾਦ ਕਰਾਉਣਾ ਚਾਹੁੰਦਾ ਤੇ ਤੁਹਾਡੇ ਰਾਹੀਂ ਉਹਨਾਂ ਤੋਂ ਮੰਗ ਕਰਦਾ ਕਿ ਇਸ ਦਾ ਜਵਾਬ ਦੇਣ ਕਿ ਉਹਨਾਂ ਨੇ ਪੰਜਾਬ ਦੇ ਨਾਲ ਵਾਅਦਾ ਕੀਤਾ ਸੀ, ਪੰਜਾਬ ਦੇ ਦਲਿਤ ਵਰਗ ਦੇ ਨਾਲ ਵਾਅਦਾ ਕੀਤਾ ਸੀ ਕਿ ਡਿਪਟੀ ਸੀਐਮ ਦਲਿਤ ਹੋਏਗਾ ਤੇ ਨਾਲ ਨਾਲ ਹਿੰਦੂ ਵਰਗ ਨੂੰ ਵੀ ਡਿਪਟੀ ਸੀਐਮ ਦੇ ਇਹਨਾਂ ਨੇ ਦਿਖਾਏ ਸੀ ਸੁਪਨੇ। ਸੋ ਮੈਂ ਪੁੱਛਣਾ ਚਾਹੁੰਦਾ ਕਿ ਕਿਆ ਕਾਰਨ ਹੈ ਕਿ ਇਹਨਾਂ ਨੇ ਡਿਪਟੀ ਸੀਐਮ ਦਲਿਤ ਨਹੀਂ ਲਗਾਇਆ ਜਾਂ ਹਿੰਦੂ ਨਹੀਂ ਲਗਾਇਆ, ਜਦ ਕਿ ਕਾਂਗਰਸ ਨੇ ਸੀਐਮ ਵੀ ਦਿੱਤਾ, ਡਿਪਟੀ ਸੀਐਮ ਹਿੰਦੂ ਵੀ ਦਿੱਤਾ ਤੇ ਸਾਰੇ ਵਰਗਾਂ ਦਾ ਸਨਮਾਨ ਕੀਤਾ, ਤੇ ਇਹ ਦਲਿਤ ਵਰਗ ਦੇ ਨਾਲ ਬੈਰ ਕਿਉਂ ਰੱਖਦੇ ਹੈ? ਮੈਂ ਅੱਜ ਕੇਜਰੀਵਾਲ ਸਾਹਿਬ ਤੋਂ ਪੁੱਛਣਾ ਚਾਹੁੰਦਾ। ਉਦੋਂ ਤਾਂ ਬਹੁਤ ਵਾਅਦਾ ਕੀਤਾ ਸੀ ਕਿ ਜੀ ਡਿਪਟੀ ਸੀਐਮ ਦਲਿਤ ਹੋਗਾ। ਫਿਰ ਪਾਰਲੀਮੈਂਟ ਦਾ ਇਲੈਕਸ਼ਨ ਆਇਆ, ਉਹਦੇ 'ਚ ਇਹਨਾਂ ਨੇ ਫੇਰ ਕਿਹਾ ਕਿ ਅਸੀਂ ਹੁਣ ਡਿਪਟੀ ਸੀਐਮ ਦਲਿਤ ਕਰ ਦਾਂਗੇ। ਅੱਜ ਫੇਰ ਇਲੈਕਸ਼ਨ ਆਇਆ, ਅੱਜ ਤੱਕ ਇਹਨਾਂ ਨੇ ਕੋਈ ਐਸੀ ਗੱਲ ਨਹੀਂ ਕੀਤੀ। ਤੇ ਦਲਿਤ ਵਰਗ ਨੂੰ ਮੈਂ ਤੁਹਾਨੂੰ ਦੱਸਣ ਲੱਗਿਆ ਕਿ ਹਰ ਜਿਹੜਾ ਕੰਮ ਹੈ ਦਲਿਤ ਵਰਗ ਦੇ ਨਾਲ ਸੰਬੰਧਿਤ, ਉਹਦੇ 'ਤੇ ਇਹਨਾਂ ਨੇ ਕਾਟੀ ਮਾਰੀ ਹੈ, ਉਸ ਨੂੰ ਇਗਨੋਰ ਕੀਤਾ। ਇੱਥੇ ਤੱਕ ਕਿ ਦਲਿਤ ਵਰਗ ਦੇ ਨਾਲ ਸੰਬੰਧਿਤ ਜਿਹੜੇ ਪੀਰ, ਪੈਗੰਬਰ, ਗੁਰੂ ਹੋਏ ਹੈ, ਉਹਨਾਂ ਦੇ ਪ੍ਰੋਗਰਾਮਾਂ ਤੇ ਵੀ ਜਾਣਾ ਪਸੰਦ ਨਹੀਂ ਕਰਦੇ। ਕੱਲ੍ਹ ਸਤਿਗੁਰੂ ਕਬੀਰ ਮਹਾਰਾਜ ਜੀ ਦਾ ਜਨਮ ਦਿਹਾੜਾ ਸੀਗਾ, ਤੁਸੀਂ ਸਾਰੇ ਜਾਣਦੇ ਹੋ। ਹਰ ਸਾਲ ਸਰਕਾਰ ਇਸ ਨੂੰ ਸਰਕਾਰੀ ਤੌਰ ਤੇ ਮਨਾਉਂਦੀ ਹੈ ਤੇ ਪੰਜਾਬ ਸਰਕਾਰ ਨੇ ਰੂਟੀਨ ਦੇ ਅਨੁਸਾਰ ਜਲੰਧਰ ਦੇ ਵਿੱਚ ਮਨਾਉਣਾ ਰੱਖਿਆ ਸੀ। ਜਲੰਧਰ ਦੇ ਵਿੱਚ ਸਰਕਾਰੀ ਤੌਰ ਤੇ ਮਨਾਇਆ ਗਿਆ ਸੀ ਕਬੀਰ ਸਾਹਿਬ ਦਾ ਜਨਮ ਦਿਹਾੜਾ, ਤੇ ਕੱਲ੍ਹ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਵੀ ਜਲੰਧਰ ਦੇ ਵਿੱਚ ਸੀ। ਪਹਿਲਾਂ ਉਹ ਇੱਕ ਪਾਰਕ ਦਾ ਉਦਘਾਟਨ ਕਰਨ ਗਏ, ਜਿਹੜੀ ਪਾਰਕ ਦਾ ਉਦਘਾਟਨ ਪਹਿਲਾਂ ਅਸੀਂ ਕਰ ਚੁੱਕੇ ਸੀ ਤੇ ਪੈਸੇ ਵੀ ਦੇ ਚੁੱਕੇ ਸੀ, ਉਹ ਵੱਖਰੀ ਗੱਲ ਹੈ ਇੱਕ। ਪਰ ਬਲਟਨ ਪਾਰਕ ਦੇ ਵਿੱਚ ਉਤਰਿਆ ਜਹਾਜ਼ ਤੇ, ਹੈਲੀਕਾਪਟਰ ਤੇ। ਉੱਥੋਂ ਦੋ ਕਿਲੋਮੀਟਰ ਦੂਰ ਇੱਕ ਫੈਕਟਰੀ ਵਿੱਚ ਜਾਣਾ ਸੀ ਇਹਨਾਂ ਨੇ। ਹੈਲੀਕਾਪਟਰ ਤੇ ਹੀ ਦੋ ਕਿਲੋਮੀਟਰ ਦਾ ਸਫ਼ਰ ਕੀਤਾ, ਦੁਬਾਰੇ ਉੱਥੇ ਉਤਰ ਗਏ। ਉਹਦੇ ਨਾਲ ਸਿਰਫ ਇੱਕ ਕਿਲੋਮੀਟਰ ਤੇ ਉਹ ਜਗ੍ਹਾ ਸੀ ਜਿੱਥੇ ਸਰਕਾਰੀ ਤੌਰ ਤੇ ਮਨਾਇਆ ਜਾ ਰਿਹਾ ਸੀ ਸਤਿਗੁਰ ਕਬੀਰ ਸਾਹਿਬ ਮਹਾਰਾਜ ਜੀ ਦਾ ਜਨਮ ਦਿਹਾੜਾ, ਉੱਥੇ ਨਹੀਂ ਵੜ ਗਏ।
ਲੁਧਿਆਣਾ ਜਿਮਨੀ ਚੋਣਾਂ ਦੇ ਚੱਲਦਿਆਂ ਦਲ ਬਦਲੀਆਂ ਦਾ ਸਿਲਸਿਲਾ ਜਾਰੀ ਹੈ। ਆਮ ਆਦਮੀ ਪਾਰਟੀ ਦੇ ਉਪ ਪ੍ਰਧਾਨ ਸ਼ੈਰੀ ਕਲਸੀ ਨੇ ਕਈ ਨੌਜਵਾਨ ਵਰਕਰ ਤੇ ਆਗੂਆਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਾਇਆ, ਜਿਸ ਵਿੱਚ ਯੂਥ ਕਾਂਗਰਸ ਦੇ ਜ਼ਿਲ੍ਹਾ ਜਨਰਲ ਸੈਕਟਰੀ ਵੀ ਸ਼ਾਮਲ ਨੇ। ਇਸ ਤੋਂ ਇਲਾਵਾ ਪਾਰਟੀ 'ਚ ਕਈ ਹੋਰਾਂ ਦੀ ਜੁਆਇਨਿੰਗ ਵੀ ਕਰਵਾਈ ਗਈ। ਮੀਡੀਆ ਨੂੰ ਸੰਬੋਧਨ ਕਰਦਿਆਂ ਕਲਸੀ ਨੇ ਕਿਹਾ ਕਿ ਆਮ ਆਦਮੀ ਪਾਰਟੀ 'ਚ ਲਗਾਤਾਰ ਵਾਧਾ ਹੋ ਰਿਹਾ ਹੈ।
ਆਪਾਂ ਤੇ ਰਾਜਨੀਤੀ ਜਿਹੜੀ ਆ ਕੰਮ ਦੇ ਬਿਹਾਫ ਤੇ ਕਰ ਰਹੇ ਹਾਂ, ਨਾ ਕਿ ਅਸੀਂ ਇਸ ਮਸਲਿਆਂ ਦੇ ਵਿੱਚ ਰਾਜਨੀਤੀ ਕਰ ਰਹੇ ਹਾਂ। ਸਾਡੀ ਤੇ ਪੋਜ਼ਿਟਿਵਿਟੀ ਲੋਕਾਂ ਦੇ ਵਿੱਚ ਤੁਸੀਂ ਜਾ ਕੇ ਦੇਖੋ ਵੀ ਗਰਾਊਂਡ ਦੇ ਵਿੱਚ ਕੀਤੇ ਹੋਏ ਕੰਮਾਂ ਦੇ ਕਰਕੇ ਆ ਜੀ। ਆਪਾਂ ਪੈਂਪਲੇਟ ਵੀ ਜਿਹੜਾ ਦੇ ਰਹੇ ਹਾਂ, ਆਪਣੇ ਕੀਤੇ ਹੋਏ ਕੰਮਾਂ ਦਾ ਦੇ ਰਹੇ ਹਾਂ, ਔਰ ਆਉਣ ਵਾਲੇ ਸਮੇਂ ਨੂੰ ਹੋਰ ਕਿਹੜੇ ਕਰਾਂਗੇ ਆਪਾਂ ਉਹਦੇ ਬਿਹਾਫ ਤੇ ਸਿਆਸਤ।
ਕੱਲ ਬੀਜੇਪੀ ਜੀ ਨੇ ਇੱਕ ਆਰੋਪ ਲਾਇਆ ਹੈ ਕਿ ਝੰਡੇ ਉਤਾਰੇ ਜਾ ਰਹੇ ਨੇ, ਕੱਲੇ ਝੰਡੇ ਉਹਨਾਂ ਨੇ।
ਤੁਸੀਂ ਉਸ ਵੀਡੀਓ ਦੇ ਵਿੱਚ ਦੇਖਿਆ ਹੋਊਗਾ ਜਿਹੜੀ ਬੜਕਾਂ ਵੀ ਉਹ ਬੀਜੇਪੀ ਵਾਲੇ ਮਾਰ ਰਹੇ ਨੇ, ਤੇ ਸਾਡੀ ਤੇ ਫਿਰ ਭਲਮਾਨਸੀ ਹੈ ਵੀ ਜਿਹੜੇ ਆਪਾਂ ਕਹਿਣ ਕੁਛ ਨਹੀਂ ਦੇ। ਸੋ ਝੰਡਾ, ਉਹ ਜਿਹੜੀ ਵੀਡੀਓ ਆਈ ਆ ਤੁਸੀਂ ਦੇਖਿਆ ਹੋਊਗਾ, ਕੋਈ ਝੰਡਾ ਲਾਉਂਦਿਆਂ ਦੀ ਵੀਡੀਓ ਨਜ਼ਰ ਆਈ ਹੋਵੇ, ਸਿਰਫ ਆਰੋਪ ਨੇ। ਸੋ ਮੈਂ ਇੱਕੋ ਗੱਲ ਕਹਿਣਾ ਚਾਹੁੰਦਾ, ਇਹੋ ਜਿਹੀਆਂ ਗਿੱਦੜ ਭਵਕੀਆਂ ਜੀਆਂ ਨਾ ਛੱਡੋ, ਠੀਕ ਹੈ। ਜੇ ਉਤਨਾ ਮਨ ਕੋਈ ਕਰਦਾ ਕੋਈ ਤੇ ਸਾਨੂੰ ਉਤਨਾ ਕੋਈ ਦੱਸ ਦੇਣ ਵੀ ਜਿੱਥੇ ਆਉਣਾ ਵਾ ਆਪਾਂ ਇਕੱਠੇ ਹੋ ਜਾਂਦੇ, ਕੋਈ ਗੱਲ ਨਹੀਂ। ਵੀ ਜੋ ਐਵੇਂ ਇੱਕ ਕੋਈ ਵਰਕਰ ਜਾ ਰਿਹਾ ਸਾਡਾ, ਉਹਨੂੰ ਦਸ ਬਾਰਾਂ ਇਕੱਠੇ ਹੋ ਕੇ ਪੈ ਜਾਓ, ਤੇ ਇਹ ਕੋਈ ਦਲੇਰੀ ਦੀ ਗੱਲ ਥੋੜ੍ਹਾ ਹੈ, ਠੀਕ ਹੈ। ਸੋ ਕਹਿਣ ਦਾ ਭਾਵ ਇਹ ਇੱਕ ਸਿਰਫ ਤੇ ਸਿਰਫ ਲੋਕਾਂ ਅੱਗੇ, ਮੈਂ ਤੁਹਾਨੂੰ ਅੱਗੇ ਇੱਕ ਗੱਲ ਕਹਿਣੀ ਚਾਹੁੰਦਾ ਵਾਂ ਵੀ ਇੱਕ ਬਿਆਨਾਂ ਦੇ ਅਕੋਰਡਿੰਗ ਇੱਕ ਮਖੌਟਾ ਹੈ ਇਹਨਾਂ ਕੋਲ, ਹੋਰ ਕੁਛ ਨਹੀਂ। ਅਸੀਂ ਕਹਿੰਦੇ ਆਹ ਸਾਰੇ ਕੰਮਾਂ ਨੂੰ ਅਵੋਇਡ ਕਰੋ, ਸਾਡੇ ਨਾਲ ਕੰਮ ਦੀ ਰਾਜਨੀਤੀ ਕਰੋ। ਉਹ ਨਹੀਂ ਕਰਦੇ। ਕਿਉਂ ਨਹੀਂ ਕਰਦੇ? ਕਾਰਨ ਕੀ ਹੈ? ਕਿਉਂਕਿ ਕੀਤੇ ਹੁਣ ਤੇ ਲੋਕ ਇਹਨਾਂ ਨੂੰ ਮੌਕਾ ਨਾ ਦਿੰਦੇ।
ਬੀਤੇ ਦਿਨੀ ਸ਼੍ਰੀ ਮੁਕਤਸਰ ਸਾਹਿਬ ਦੇ ਬੱਸ ਅੱਡੇ ਨਜ਼ਦੀਕ ਸ਼ਿਵ ਸੈਨਾ ਦੇ ਆਗੂਆਂ ਵੱਲੋਂ ਇੱਕ ਸਿੱਖ ਨੌਜਵਾਨ ਦੀ ਕੁੱਟਮਾਰ ਕੀਤੀ ਗਈ, ਜਿਸ ਦਾ ਪਤਾ ਲੈਣ ਲਈ ਲੱਖਾ ਸਿਧਾਣਾ ਹਸਪਤਾਲ ਪਹੁੰਚੇ ਤੇ ਸਿੱਖ ਨੌਜਵਾਨ ਨਾਲ ਗੱਲਬਾਤ ਕੀਤੀ। ਇਸ ਦੌਰਾਨ ਉਹਨਾਂ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ, ਅਜਿਹਾ ਵਰਤਾਰਾ ਸ਼ਿਵ ਸੈਨਾ ਆਗੂਆਂ ਦਾ ਬਹੁਤ ਹੀ ਗਲਤ ਹੈ। ਉਹਨਾਂ ਦੱਸਿਆ ਕਿ ਸਿੱਖ ਨੌਜਵਾਨ ਨੇ ਇੱਕ ਬੱਚੀ ਦੀ ਦਵਾਈ ਲੈਣ ਜਾਣਾ ਸੀ, ਰਸਤਾ ਨਾ ਦੇਣ ਤੇ ਤਕਰਾਰ ਹੋ ਗਿਆ, ਬਸ ਐਨੇ 'ਚ ਹੀ ਇਸ ਨੌਜਵਾਨ ਨਾਲ ਕੁੱਟਮਾਰ ਕੀਤੀ ਗਈ।
ਜਿਹੜੀ ਕੱਲ੍ਹ ਗੁੰਡਾਗਰਦੀ ਮੁਕਤਸਰ ਸ਼ਹਿਰ 'ਚ ਹੋਈ ਆ, ਇੱਕ ਨੌਜਵਾਨ ਇੱਕ ਬਿਮਾਰ ਬੱਚੀ ਨੂੰ ਲੈਣ ਜਾ ਰਿਹਾ, ਉੱਥੇ ਕੋਈ ਸ਼ਿਵ ਸੈਨਾ ਵਾਲਿਆਂ ਨੇ ਜਿਹੜਾ ਕੋਈ ਧਰਨਾ ਲਾਇਆ।
ਇਹਨੇ ਬੇਨਤੀ ਕੀਤੀ ਕਿ ਮੈਂ ਇੱਕ ਬਿਮਾਰ ਬੱਚੀ ਨੂੰ ਲੈਣ ਜਾ ਰਿਹਾ, ਮੈਨੂੰ ਲੰਘ ਜਾਣ ਦਿਓ। ਆਪਾਂ ਆਮ ਤੌਰ ਤੇ ਦੇਖਦੇ ਵੀ ਕਿਸਾਨ ਜਦੋਂ ਸਾਡੇ ਜਾਂ ਮਜ਼ਦੂਰ ਧਰਨੇ ਵਗੈਰਾ ਲਾਉਂਦੇ ਆ ਤਾਂ ਕੋਈ ਬਿਮਾਰ ਬੰਦਾ, ਕੋਈ ਐਮਰਜੈਂਸੀ ਕੇਸ ਆ, ਕੋਈ ਐਂਬੂਲੈਂਸ ਆ, ਲੰਘਾਉਂਦੇ ਆ ਵੀ ਤੂੰ ਲੰਘ ਜਾ। ਪਰ ਇੰਨੀ ਗੱਲ ਦੇ ਉੱਤੇ ਇਹਨਾਂ ਨੇ, ਤੁਸੀਂ ਸਾਰਿਆਂ ਨੇ ਵੀਡੀਓ ਕੱਲ੍ਹ ਦੇਖੀ ਆ ਵੀ ਕਿਵੇਂ ਕੁੱਟਮਾਰ ਕੀਤੀ, ਇਹਦੇ ਕੜੇ ਲਾਹ ਲਾ ਕੇ ਮਾਰੇ, ਇੱਕ ਉਂਗਲ ਦੇ ਉੱਤੇ ਵੀ ਸੱਟ ਲੱਗੀ ਆ, ਇਹ ਟੀ-ਸ਼ਰਟ ਪਾੜੀ ਗਈ ਹੈ। ਤੇ ਇਹ ਜਿਹੜੀ ਗੁੰਡਾਗਰਦੀ ਦਾ ਨੰਗਾ ਨਾਚ ਨੱਚਿਆ ਜਾ ਰਿਹਾ ਪੰਜਾਬ ਦੇ ਵਿੱਚ, ਇਹ ਹਰ ਕੋਈ ਤੀਜਾ ਬੰਦਾ ਉੱਠ ਕੇ ਕਹਿੰਦਾ ਮੈਂ ਫਲਾਨਾ ਪ੍ਰਧਾਨ ਆ, ਮੈਂ ਢਿਮਕਾ ਪ੍ਰਧਾਨ ਆ, ਸਿਕਿਉਰਟੀਆਂ ਲੈਣ ਦੇ ਮਾਰੇ ਆਪਣੇ ਤੇ ਹਮਲੇ ਕਰਾ ਲੈਂਦੇ ਆ। ਇਹ ਉਹੀ ਬੰਦੇ ਨੇ ਤੇ ਪੰਜਾਬ ਨੂੰ ਲਾਂਬੂ ਲਾ ਰਹੇ ਆ, ਪੰਜਾਬ ਦਾ ਜਿਹੜਾ ਭਾਈਚਾਰਾ ਮਾਹੌਲ ਖਰਾਬ ਕਰ ਰਹੇ ਆ। ਤੇ ਉਲਟਾ ਸਾਥ ਕੌਣ ਦੇ ਰਿਹਾ? ਸਰਕਾਰ ਤੇ ਪੁਲਿਸ। ਇਸ ਨੌਜਵਾਨ ਨੂੰ ਅੱਜ ਇੱਥੋਂ ਸਿਟੀ ਸਕੈਨ ਦੇ ਬਹਾਨੇ ਹਸਪਤਾਲ ਦੇ ਵਿੱਚੋਂ ਮੁਕਤਸਰੋਂ ਐਸ ਪੀ ਐਚ ਚੱਕ ਕੇ ਲੈ ਜਾਂਦਾ ਕਿ ਆਜੋ ਕਰਾ ਕੇ ਲਿਆਉਂਦੇ ਆ, ਲੈ ਜਾਂਦਾ ਐਸ ਐਸ ਪੀ ਦਫ਼ਤਰ ਮੁਕਤਸਰ। ਤੇ ਉੱਥੇ ਨੂੰ ਇਹ ਕਿਹਾ ਜਾਂਦਾ ਵੀ ਤੂੰ ਵੀਡੀਓ ਬਣਾ ਕੇ ਸਾਨੂੰ ਇਹ ਦੇ ਪੰਜ ਚਾਰ ਮਿੰਟ ਦੀ ਵੀ ਜੋ ਪੁਲਿਸ ਨੇ ਕਾਰਵਾਈ ਕੀਤੀ ਹੈ ਮੈਂ ਸੰਤੁਸ਼ਟ ਹਾਂ। ਬੰਦੇ ਨਹੀਂ ਫੜੇ ਗਏ, ਸੰਤੁਸ਼ਟੀ ਕਾਹਦੀ ਹੈ? ਅੱਛਾ, ਡੀਐਸਪੀ ਦਿਖਾ ਰਿਹਾ ਫੋਨ ਦੇ ਉੱਤੇ ਕਿ ਆਹ ਐਫ ਆਈ ਆਰ ਕੱਟੀ ਹੈ, ਤੇ ਉਸੇ ਡੀਐਸਪੀ ਦੇ ਫੋਨ ਦੇ ਉੱਤੇ ਰਜੇਸ਼ ਜਿਹੜਾ ਗਰਗ ਹੈ ਇੱਥੋਂ ਦਾ ਸ਼ਿਵ ਸੈਨਾ ਦਾ ਪ੍ਰਧਾਨ ਕਹਿੰਦਾ ਆਪਣੇ ਆਪ ਨੂੰ, ਉਹਦਾ ਫੋਨ ਵੱਜ ਜਾਂਦਾ। ਪੁਲਿਸ ਕਹਿੰਦੇ ਆ ਬੰਦੇ ਫੜੇ ਨਹੀਂ ਜਾ ਰਹੇ, ਬੰਦੇ ਭੱਜ ਗਏ, ਤੇ ਉਹੀ ਬੰਦਾ ਦੋਸ਼ੀ ਜਿਹੜਾ ਪ੍ਰਧਾਨ ਹੈ ਡੀਐਸਪੀ ਨੂੰ ਫੋਨ ਕਰ ਰਿਹਾ। ਤੇ ਉਧਰੋਂ ਪੁਲਿਸ ਦੀ ਗੁੰਡਾਗਰਦੀ ਆਪਾਂ ਰੋਜ਼ ਦੇ ਦਿਨਾਂ ਤਾਂ ਆਪਾਂ ਦੇਖ ਰਹੇ ਹਾਂ, ਰੋਜ਼ ਪੁਲਿਸ ਹਿਰਾਸਤਾਂ ਦੇ ਵਿੱਚ ਮੌਤਾਂ ਹੋ ਰਹੀਆਂ ਨੌਜਵਾਨਾਂ ਦੀਆਂ, ਝੂਠੇ ਪੁਲਿਸ ਮੁਕਾਬਲਿਆਂ 'ਚ ਮੁੰਡੇ ਮਾਰੇ ਜਾ ਰਹੇ ਆ। ਇਹ ਪੂਰੀ ਤਰ੍ਹਾਂ ਦੇ ਉੱਤੇ ਗੁੰਡਾ ਰਾਜ, ਪੁਲਿਸ ਦਾ ਰਾਜ ਪੰਜਾਬ 'ਚ ਹੋ ਚੁੱਕਿਆ। ਅਗਲੀ ਗੱਲ ਜਿਹੜੀ ਲੰਮੇ ਸਮੇਂ ਤੋਂ ਅਸੀਂ ਇਹ ਮੰਗ ਕਰ ਰਹੇ ਹਾਂ, ਲੋਕਾਂ ਨੂੰ ਵੀ ਕਹਿਣਾ ਵੀ ਆਵਾਜ਼ ਬੁਲੰਦ ਕਰੋ, ਜਿਹੜੀ ਪੰਜਾਬ ਦੀ ਡੈਮੋਗ੍ਰਾਫੀ ਬਦਲ ਕੇ ਇੱਥੇ ਗੈਰ ਪੰਜਾਬੀਆਂ ਦਾ ਵਾਸਾ ਹੋ ਰਿਹਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਹੀਂ ਹੋ ਰਹੀ, ਕੋਈ ਪੜਤਾਲ ਨਹੀਂ, ਕੋਈ ਜਾਂਚ ਨਹੀਂ, ਕੋਈ ਰਿਕਾਰਡ ਨਹੀਂ ਖੰਗਾਲਿਆ ਜਾ ਰਿਹਾ ਵੀ ਕ੍ਰਿਮੀਨਲ ਬੰਦੇ ਨੇ ਕੌਣ ਹੈ, ਕਿੱਥੋਂ ਆਏ ਆ। ਉਹਨਾਂ ਬੰਦਿਆਂ ਨਾਲ ਜਦੋਂ ਇਹਦੀ ਕੱਲ੍ਹ ਕੁੱਟਮਾਰ ਹੋਈ ਇਸ ਨੌਜਵਾਨ ਦੀ, ਉਹਨਾਂ ਬੰਦਿਆਂ ਦੇ ਨਾਲ ਉਹ ਵੀਹ ਬੰਦੇ ਗੈਰ ਪੰਜਾਬੀ ਆ ਪ੍ਰਵਾਸੀ ਜਿਹੜੇ ਕੁੱਟਮਾਰ ਕਰਕੇ ਗਏ ਆ। ਇੱਥੋਂ ਬੰਦਾ ਮਾਰ ਕੇ ਯੂਪੀ ਬਿਹਾਰ ਨੂੰ ਭੱਜ ਜਾਣਗੇ, ਇੱਥੋਂ ਬੰਦਾ ਮਾਰ ਕੇ ਉੱਡ ਜਾਣਗੇ, ਕੀ ਲੱਭੋਗੇ ਜਾ ਕੇ?
ਪੰਜਾਬ, ਹਰਿਆਣਾ ਸਣੇ ਕਈ ਸੂਬਿਆਂ ਵਿੱਚ ਗਰਮੀ ਨੇ ਲੋਕਾਂ ਨੂੰ ਬੇਹਾਲ ਕਰ ਦਿੱਤਾ। ਮੌਸਮ ਵਿਭਾਗ ਵੱਲੋਂ ਜਿੱਥੇ ਲੂ ਦੇ ਕਈ ਅਲਰਟ ਜਾਰੀ ਕੀਤੇ ਜਾ ਰਹੇ ਨੇ, ਉੱਥੇ ਹੀ ਆਉਣ ਵਾਲੇ ਦਿਨਾਂ ਵਿੱਚ ਬਾਰਿਸ਼ ਤੇ ਹਨੇਰੀ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਮੌਸਮ ਵਿਭਾਗ ਨੇ ਇਸੇ ਮਹੀਨੇ ਉੱਤਰ ਭਾਰਤ ਸੂਬਿਆਂ 'ਚ ਮਾਨਸੂਨ ਦੀ ਆਮਦ ਦੀ ਭਵਿੱਖਬਾਣੀ ਕੀਤੀ ਹੈ।
ਪੰਜਾਬ, ਹਰਿਆਣਾ ਸਣੇ ਕਈ ਸੂਬਿਆਂ ਦੇ ਵਿੱਚ ਪੈ ਰਹੀ ਅੱਤ ਦੀ ਗਰਮੀ ਨੇ ਲੋਕਾਂ ਦੇ ਤਰਾਹ ਕੱਢ ਦਿੱਤੇ ਨੇ। ਲੋਕ ਘਰਾਂ ਦੇ ਵਿੱਚ ਬੰਦ ਰਹਿਣ ਲਈ ਮਜਬੂਰ ਹੋ ਗਏ ਨੇ। ਮੌਸਮ ਵਿਭਾਗ ਵੱਲੋਂ ਹੀਟ ਵੇਵ ਨੂੰ ਲੈ ਕੇ ਲਗਾਤਾਰ ਅਲਰਟ ਜਾਰੀ ਕੀਤੇ ਜਾ ਰਹੇ ਨੇ। ਸੂਬੇ ਦੇ ਵਿੱਚ ਬਠਿੰਡਾ ਸਭ ਤੋਂ ਗਰਮ ਰਿਹਾ। ਬਠਿੰਡੇ ਦੇ ਵਿੱਚ ਛਿਆਲੀ ਡਿਗਰੀ ਤੋਂ ਵੱਧ ਤਾਪਮਾਨ ਦਰਜ ਕੀਤਾ ਗਿਆ ਹੈ। ਮੌਸਮ ਵਿਭਾਗ ਵੱਲੋਂ ਚੌਦਾਂ ਤੇ ਪੰਦਰਾਂ ਜੂਨ ਨੂੰ ਕੁਝ ਸਥਾਨਾਂ ਦੇ ਉੱਤੇ ਲੂ ਚੱਲਣ ਦੀ ਤੇ ਨਾਲ ਹੀ ਹਲਕੀ ਬਾਰਿਸ਼ ਦੀ ਸੰਭਾਵਨਾ ਵੀ ਜਤਾਈ ਜਾ ਰਹੀ ਹੈ। ਇਹਦੇ ਨਾਲ ਹੀ ਅਠਾਰਾਂ ਤਰੀਕ ਤੱਕ ਅਲੱਗ-ਅਲੱਗ ਥਾਵਾਂ ਦੇ ਉੱਤੇ ਗਰਜ ਦੇ ਨਾਲ ਤੂਫਾਨ, ਬਿਜਲੀ ਅਤੇ ਤੇਜ਼ ਹਵਾਵਾਂ ਚੱਲਣ ਦੀ ਭਵਿੱਖਬਾਣੀ ਵੀ ਕੀਤੀ ਗਈ ਹੈ। ਹਰਿਆਣਾ ਦੀ ਗੱਲ ਕਰੀਏ ਤਾਂ ਹਰਿਆਣਾ ਦੇ ਵਿੱਚ ਵੀ ਮੌਸਮ ਵਿਭਾਗ ਨੇ ਲੂ ਚੱਲਣ ਦਾ ਅਲਰਟ ਜਾਰੀ ਕੀਤਾ ਹੈ। ਨੌਂ ਜ਼ਿਲ੍ਹਿਆਂ ਦੇ ਵਿੱਚ ਹੀਟ ਵੇਵ ਦਾ ਰੈੱਡ ਅਲਰਟ ਜਾਰੀ ਹੋ ਚੁੱਕਿਆ ਹੈ। ਇੱਥੋਂ ਤੱਕ ਕਿ ਹਰਿਆਣਾ ਦੇ ਕਈ ਇਲਾਕਿਆਂ ਦਾ ਤਾਪਮਾਨ ਅੜਤਾਲੀ ਡਿਗਰੀ ਦੇ ਨੇੜੇ ਪਹੁੰਚ ਚੁੱਕਿਆ ਹੈ।
ਹਰਿਆਣਾ ਦੇ ਜ਼ਿਲ੍ਹਾ ਸਿਰਸਾ ਦਾ ਤਾਪਮਾਨ ਸਭ ਤੋਂ ਵੱਧ ਰਿਹਾ, ਜੋ ਸੰਤਾਲੀ ਡਿਗਰੀ ਤੋਂ ਵੀ ਵੱਧ ਦਰਜ ਕੀਤਾ ਗਿਆ ਹੈ। ਇੱਕ ਪਾਸੇ ਜਿੱਥੇ ਗਰਮੀ ਦੇ ਨਾਲ ਲੋਕ ਬੇਹਾਲ ਨੇ, ਉੱਥੇ ਹੀ ਬਿਜਲੀ ਦੀ ਮੰਗ ਵੀ ਵੱਧਦੀ ਹੋਈ ਨਜ਼ਰ ਆ ਰਹੀ ਹੈ। ਕੁਝ ਅੰਕੜਿਆਂ ਦੇ ਉੱਤੇ ਝਾਤ ਪਾਈਏ ਤਾਂ ਹੁਣ ਤੱਕ ਬਿਜਲੀ ਦੀ ਮੰਗ ਸੋਲਾਂ ਹਜ਼ਾਰ ਮੈਗਾਵਾਟ ਤੋਂ ਵੀ ਉੱਤੇ ਜਾ ਚੁੱਕੀ ਹੈ, ਜੋ ਕਿ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਹੈ। ਇਸੇ ਦੇ ਚੱਲਦਿਆਂ ਕਈ ਇਲਾਕਿਆਂ ਦੇ ਵਿੱਚ ਲੋਕਾਂ ਨੂੰ ਬਿਜਲੀ ਦੇ ਲੰਮੇ ਕੱਟਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਪਹਾੜਾਂ ਦੇ ਨਾਲ ਲੱਗਦੇ ਚੰਡੀਗੜ੍ਹ ਦੇ ਵਿੱਚ ਵੀ ਇਸ ਵੇਲੇ ਇਕਤਾਲੀ ਡਿਗਰੀ ਤੋਂ ਵੱਧ ਟੈਂਪਰੇਚਰ ਚੱਲ ਰਿਹਾ ਹੈ। ਪੰਜਾਬ ਦੇ ਫਰੀਦਕੋਟ, ਫਾਜ਼ਿਲਕਾ, ਮੁਕਤਸਰ, ਬਠਿੰਡਾ, ਅੰਮ੍ਰਿਤਸਰ, ਤਰਨਤਾਰਨ, ਮਾਨਸਾ ਤੇ ਫਿਰੋਜ਼ਪੁਰ ਦੇ ਵਿੱਚ ਹੀਟ ਵੇਵ ਦਾ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ। ਦਿਨ ਦੇ ਤਾਪਮਾਨ ਦੇ ਨਾਲ ਹੀ ਰਾਤ ਦਾ ਤਾਪਮਾਨ ਵੀ ਕਾਫੀ ਵਾਧਾ ਹੋਇਆ ਦਿਖਾਈ ਦੇ ਰਿਹਾ ਹੈ। ਇਹਦੇ ਨਾਲ ਹੀ ਹਰਿਆਣਾ ਦੀ ਗੱਲ ਕਰੀਏ ਤਾਂ ਹਰਿਆਣਾ ਦੇ ਸਿਰਸਾ, ਫਤਿਹਾਬਾਦ, ਹਿਸਾਰ, ਭਿਵਾਨੀ, ਰੋਹਤਕ, ਚਰਖੀ ਦਾਦਰੀ, ਝੱਜਰ, ਮਹਿੰਦਰਗੜ੍ਹ ਤੇ ਰੇਵਾੜੀ ਦੇ ਵਿੱਚ ਲੂ ਦੇ ਲਈ ਰੈੱਡ ਅਲਰਟ ਜਾਰੀ ਹੋਇਆ ਹੈ। ਹਰਿਆਣਾ ਦੇ ਸੱਤ ਜ਼ਿਲ੍ਹਿਆਂ ਵਾਸਤੇ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਦੀ ਸੰਭਾਵਨਾ ਵੀ ਜਤਾਈ ਜਾ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਦੋਂ ਲੋਕਾਂ ਨੂੰ ਇਸ ਗਰਮੀ ਤੋਂ ਰਾਹਤ ਮਿਲਦੀ ਹੈ।
ਪੰਜਾਬ ਨਿਊਜ਼ ਬੁਲੇਟਿਨ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।